ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਗੱਗੜਪੁਰ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਦੋ ਗਾਵਾਂ ਦਿਖਾਵਾਂਗੇ ਬਾਈ ਕੋਲੇ, ਇੱਕ ਤਾਂ ਆਹ ਵੱਛੀ ਦਿਖਾਵਾਂਗੇ, ਤੀਜਾ ਕੁ ਦਿਨ ਸੂਈ ਨੂੰ ਹੈ, ਤੇ ਇੱਕ ਆਹ ਦਿਖਾਵਾਂਗੇ ਤੁਹਾਨੂੰ ਸੱਜਣੋ ਕੋਠੇ ਜਿੱਡੀ ਵੈੜ। ਥਣ ਲੇਵੇ ਦੀ ਬਹੁਤ ਸਾਫ਼ ਆ ਗਈ, ਕ੍ਰੋਸ ਅੰਗ ਚ ਆ ਗਈ, ਗਰਮੀ ਚ ਚੱਲਣ ਵਾਲੀਆਂ ਵੈੜਾਂ ਨੇ ਦੋਹੇ। ਤੇ ਬਾਕੀ ਜਿਹੜਾ ਦੁੱਧ ਆ, ਦੁੱਧ ਇਹਦੇ ਕੋਲੇ ਚੰਗਾ ਤਿਆਰੀ ਦਾ। ਬਾਕੀ ਬਾਈ ਨਾਲ ਕਰਾ ਦਾਂਗੇ ਗੱਲਬਾਤ, ਕੱਲਾ ਕੱਲਾ ਪਸ਼ੂ ਖੋਲ ਕੇ ਤੋੜ ਕੇ ਦਿਖਾ ਦਾਂਗੇ, ਤੇ ਜਿਹੜਾ ਰੇਟ ਆ, ਰੇਟ ਦੋਹਾਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਆਜੋ ਜੀ, ਹੋਰ ਕੀ ਹਾਲ ਆ ਬਾਈ?
ਬਾਈ ਬਹੁਤ ਵਧੀਆ, ਤੁਸੀਂ ਦੱਸੋ।
ਆ ਨਾਮ ਦੱਸ ਦਿਓ ਜੀ।
ਨਾਮ ਮੇਰਾ ਮੱਘਰ ਸਿੰਘ ਜੀ, ਪਿੰਡ ਗੱਗੜਪੁਰ, ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ ਜੀ। ਮੋਬਾਈਲ ਨੰਬਰ ਚੁਰਾਨਵੇਂ ਛੇ ਸੌ ਅਠੱਤੀ ਅੱਸੀ ਪੰਜ ਸੌ ਚਾਲੀ।
ਕਿਹੜੇ ਪਾਸੇ ਸ਼ੁਰੂ ਕਰ ਲਈਏ ਬਾਈ? ਇਧਰੋਂ ਕਰ ਲਈਏ? ਆ ਤੋਰ ਦੋ ਬਾਈ ਖੋਲ ਕੇ।
ਇੱਧਰ ਵੀ ਕਰ ਲਓ ਜੀ।
ਸੂਆ ਕਿਹੜਾ ਇਹਦਾ?
ਇਹਦਾ ਦੂਜਾ ਸੂਆ ਜੀ।
ਆ ਤੋਰ ਦੋ ਖੋਲ ਕੇ। ਸੂਆ ਆ ਗਿਆ ਦੂਜਾ ਤੇ ਆਰਡਰ ਰੱਖਦੀ ਆ ਬਿਲਕੁਲ ਫਿਕਸ। ਚਵਾਈ ਦਾ ਤਕਰੀਬਨ ਸਮਾਂ ਜਾਂ ਹੋਏ ਪਿਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ, ਘੰਟਾ ਅੱਧਾ ਘੰਟਾ ਉਧਰਲੇ ਉਧਰ ਉਧਰ ਹੀ ਆ। ਸੂਆ ਦੂਜਾ, ਤਾਜੀ ਸੂਈ, ਤੇ ਕਿੰਨਵਾਂ ਦਿਨ ਆ ਸੂਈ ਨੂੰ ਬਾਈ?
ਇਹਨੂੰ ਅੱਜ ਤੀਜਾ ਦਿਨ ਆ ਬਈ।
ਤੀਜਾ ਦਿਨ ਸੂਈ ਨੂੰ, ਸੂਆ ਦੂਜਾ, ਹਾਈਟ ਆ ਗਈ ਦਰਮਿਆਨੀ, ਆਰਡਰ ਕੁਆਲਿਟੀ ਬਹੁਤ ਸ਼ਾਨਦਾਰ ਆ। ਆਰਡਰ ਰੱਖਦੀ ਆ ਬਿਲਕੁਲ ਨਾਲ ਲੱਗਵਾਂ, ਥਣ ਦਾ ਸਾਈਜ਼ ਵੀ ਸੋਹਣਾ ਤੇ ਰੱਖਦੀ ਵੀ ਫੁੱਲ ਗੈਪ ਤੇ ਆ। ਆ ਗਈ ਇਹ ਵੀ ਸੱਜਣੋਂ, ਜੇ ਆਪਾਂ ਗੱਲ ਕਰ ਲਈਏ ਕ੍ਰੋਸ ਅੰਗ ਵਾਲੀ ਬੈੜ ਆ। ਲੈ ਚੱਲ ਬਾਈ, ਬੱਚਾ ਕੀ ਆ ਗਿਆ ਨਾਲ ਦੇ?
ਬੱਚਾ ਜੀ, ਮੇਲ ਕਾਫ।
ਆ ਮੇਰਾ ਖਿਆਲ ਆ ਦੋਵਾਂ ਨਾਲ ਹੀ ਬੱਚੇ ਆ ਗਏ ਨਾ।
ਹਾਂਜੀ ਹਾਂਜੀ।
ਆ ਆ ਗਏ ਦੋਹਾਂ ਨਾਲ ਹੀ ਬੱਚੇ, ਪਰ ਉਦਾਂ ਜੇ ਗੱਲਬਾਤ ਕਰ ਲਈਏ ਠੰਡੀ ਸੀਲ ਆ ਗਈ ਬਿਲਕੁਲ, ਤੇ ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ। ਤੇ ਬਾਕੀ ਇੱਥੋਂ ਚਵਾਈ ਵੀ ਚਾਹੇ ਪਿਛਲੇ ਪਾਸੇ ਦੀਆਂ ਧਾਰਾਂ ਮਾਰਦੇ, ਚਵਾਈ ਦੀ ਵੀ ਸ਼ਾਨਦਾਰ ਆ ਤੇ ਸੁਭਾਅ ਦੀ ਵੀ ਠੰਡੀ ਆ ਗਈ ਬਿਲਕੁਲ। ਤੇ ਧਾਰਾਂ ਵੀ ਤੁਹਾਨੂੰ ਆਪਾਂ ਦੋਹਾਂ ਦੀਆਂ ਦਿਖਾ ਦਾਂਗੇ ਮਾਰ ਕੇ ਵੀਡੀਓ ਦੇ ਐਂਡ ਤੇ। ਤੇ ਇਹਦੇ ਕੋਲੇ ਤੀਜੇ ਦਿਨ ਬੋਲਾ ਕਿੰਨਾ ਕੁ ਹਾਜ਼ਰ ਆ ਬਾਈ?
ਇਹਦਾ ਬੋਲਾ ਕੱਢਿਆ ਬਾਈ ਆਪਾਂ ਨੇ ਦਸ ਗਿਆਰਾਂ ਲੀਟਰ।
ਦਸ ਤੋਂ ਗਿਆਰਾਂ ਲੀਟਰ ਹੈਗਾ।
ਹਾਂਜੀ।
ਕਿੰਨਾ ਕੁ ਪਾ ਸਕਦੀ ਆ ਦੁੱਧ ਤੇਰੇ ਦਿਮਾਗ ਨਾਲ?
ਦੁੱਧ ਪਾ ਦੂ ਜੀ ਵੀਹ ਲੀਟਰ ਤੋਂ ਪਲੱਸ ਜੀ।
ਵੀਹ ਤਾਂ ਜ਼ਿਆਦੇ ਆ, ਚੌਦਾਂ ਪੰਦਰਾਂ ਦੇ ਗੇੜ ਗੇੜ ਤਾਂ ਪਾ ਸਕਦੀ ਆ।
ਨਹੀਂ, ਅਠਾਰਾਂ ਲੀਟਰ ਤਾਂ ਅਗਲੇ ਨੇ ਪਿਛਲੇ ਸੂਏ ਕਹਿ ਕੇ ਦਿੱਤਾ ਜੀ।
ਗਾਰੰਟੀ ਦਿੱਤੀ, ਠੀਕ ਹੈ ਗੱਲ।
ਹਾਂਜੀ, ਵੀ ਪਿਛਲੇ ਸੂਏ ਦਿੱਤਾ।
ਤੇ ਬਾਕੀ ਹਾਲ ਫਿਲਹਾਲ ਹੈਗਾ ਦਸ ਤੋਂ ਗਿਆਰਾਂ ਲੀਟਰ, ਦਿਨ ਤੀਜਾ ਕਾ ਗਿਆ ਆ, ਦਿਨ ਆ ਗਿਆ ਤੀਜਾ ਤੇ ਦਸ ਤੋਂ ਗਿਆਰਾਂ ਕਿਲੋ ਬੋਲਾ ਇਹਦੇ ਕੋਲੇ ਆ ਗਿਆ ਹਾਜ਼ਰ ਆ।
ਹਾਂਜੀ।
ਤੇ ਹੁਣ ਮਾਰ ਦੇਗਾ ਜੀ ਆ ਦੋ ਨੰਬਰ ਵਾਲੀ ਬੈੜ ਤੇ ਕੈਮਰਾ, ਇਹਦੀ ਆਰਡਰ ਕੁਆਲਿਟੀ ਤੇ ਮਾਰਦੇ ਕੈਮਰਾ। ਆਰਡਰ ਬਹੁਤ ਸੋਹਣਾ ਰੱਖਦੀ ਆ, ਰੱਖਦੀ ਆ ਚੌੜਾ, ਇੱਥੋਂ ਕਰਾ ਦੇ ਚੈੱਕ। ਤੇ ਬਾਕੀ ਥਣ ਦਾ ਸਾਈਜ਼ ਬਹੁਤ ਕਮਾਲ ਦਾ ਰੱਖਦੀ ਆ ਜੇ ਗੱਲ ਕਰ ਲਈਏ, ਤੇ ਕੱਦ ਵੀ ਫੁੱਲ ਡਬਲ ਆ ਗਿਆ ਤੇ ਬਾਡੀ ਵਾਲੀ ਆ ਗਈ। ਇਹਦਾ ਸੂਆ ਕਿਹੜਾ ਬਾਈ?
ਇਹਦਾ ਤੀਜਾ ਜੀ।
ਤੀਜਾ ਸੂਆ ਆ।
ਹਾਂਜੀ।
ਇੱਕ ਗੱਲ ਹੋਰ ਦੱਸਦਾ ਨਾ, ਬਾਈ ਨੇ ਦੂਜਾ ਨਹੀਂ ਆਖਿਆ ਇਹਦਾ, ਬਾਈ ਕਹਿੰਦਾ ਤੀਜਾ। ਤੇ ਕੱਦ ਆ ਗਿਆ ਫੁੱਲ ਵੱਡਾ, ਤੋਰ ਦੇ ਬਾਈ ਖੋਲ ਕੇ, ਨਾਲ ਇਹਦੇ ਵੀ ਮੇਲ ਕਾਫ ਆ। ਤੇ ਇਹ ਕਿੰਨੇ ਕੁ ਦਿਨ ਦੀ ਸੂਈ ਆ ਬਾਈ?
ਇਹ ਹੋ ਗਿਆ ਹਫਤਾ ਜੀ।
ਮੈਲੇ ਤਾਂ ਨਹੀਂ ਚੱਲੀ ਅਜੇ?
ਨਹੀਂ ਜੀ।
ਆ ਮੈਲੇ ਬਾਈ ਕਹਿੰਦਾ ਚੱਲੀ ਨਹੀਂ ਬੈੜ, ਹਫਤੇ ਕੁ ਦੀ ਸੂਈ ਆ। ਕੱਦ ਵੀ ਫੁੱਲ ਵੱਡਾ ਤੇ ਲੰਬੀ ਵੀ ਫੁੱਲ ਆ ਜੇ ਗੱਲਬਾਤ ਕਰ ਲਈਏ, ਬੇਲ ਵੀ ਚੰਗੀ ਆ, ਕੱਦ ਵੀ ਚੰਗਾ ਤੇ ਅੰਗਾਂ ਪੈਰਾਂ ਦੀ ਪੂਰੀ ਮਜ਼ਬੂਤ ਆ ਗਈ। ਆਰਡਰ ਰੱਖਦੀ ਆ ਫੁੱਲ ਚੌੜਾ ਤੇ ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਰੱਖਦੀ ਆ। ਤੇ ਅਗਲੇ ਬੰਨੇ ਆਰਡਰ ਤੇ ਜੇ ਗੱਲ ਕਰ ਲਈਏ ਨਾੜਾਂ ਨੂੜਾਂ ਵੀ ਚੰਗੀਆਂ ਰੱਖਦੀ ਆ। ਤੇ ਲੰਬੀ ਆ ਗਈ ਫੁੱਲ, ਥੋੜਾ ਬੱਚੇ ਕਰਕੇ ਕਰਦੀ ਆ ਨਾ, ਬੱਚੇ ਤੇ ਜ਼ਰੂਰ ਜਾਂਦੀ ਆ।
ਹਾਂਜੀ ਹਾਂ।
ਤੇ ਇੱਥੋਂ ਦਿਖਾ ਦੀ ਜੀ ਆਰਡਰ ਇਹਦਾ। ਆਰਡਰ ਆ ਗਿਆ ਜੋਸ਼ ਵਾਲਾ, ਚੜਾਈ ਵਾਲਾ।
ਇੱਕ ਹਫ਼ਤੇ ਦੀ ਸੂਈ ਕੋਲੇ ਦੁੱਧ ਹਾਜ਼ਰ ਕਿੰਨਾ ਬਾਈ ਹੁਣ ਇਹਦੇ ਕੋਲੇ?
ਇਹ ਥੱਲੇ ਹੈਗਾ ਬਾਈ ਅਠਾਰਾਂ ਲੀਟਰ ਦੁੱਧ, ਪਰ ਆਪਾਂ ਸੋਲਾਂ ਲੀਟਰ ਕਹਿ ਕੇ ਦੇਵਾਂਗੇ। ਮੈਂ ਕਹੇ ਅਗਲਾ ਮਿਣ ਕੇ ਲੈ ਜਾਏ ਜੀ।
ਅਠਾਰਾਂ ਲੀਟਰ ਹਾਜ਼ਰ। ਡੰਗ ਤੋਂ ਡੰਗ ਚਵਾ ਦੇਗਾ, ਤਸੱਲੀ ਕਰਾ ਦੇਗਾ।
ਹਾਂ ਜੀ, ਤਸੱਲੀ ਕਰਾ ਕੇ ਦੇਵਾਂਗੇ ਜੀ।
ਚਵਾਈ ਦੀ ਕਿਵੇਂ ਆ ਇਹ?
ਚਵਾਈ ਦੀ ਬਹੁਤ ਫੋਕੀ ਹੈ ਜੀ।
ਜਮਾ ਸੌ ਦੀ ਸੌ।
ਹਾਂਜੀ, ਸੌ ਦੀ ਸੌ ਜੀ।
ਠੀਕ ਆ ਗੱਲ। ਦੁੱਧ ਵੀ ਇਹਦਾ ਮੇਰਾ ਖਿਆਲ ਆ ਮੱਝਾਂ ਵਰਗਾ ਹੀ ਹੋਊਗਾ ਨਾ, ਕ੍ਰੋਸ ਅੰਗ ਚ ਆ ਗਈ ਗਰੀ।
ਹਾਂਜੀ ਹਾਂਜੀ, ਚਿੱਟਾ ਜੀ।
ਅਗਲੇ ਬੰਨੇ ਨੂੰ ਦਿਖਾ ਦੇ ਆਰਡਰ ਕੁਆਲਿਟੀ, ਇੱਥੋਂ ਕਰਾ ਦੇ ਚੈੱਕ। ਥਣ ਦੀ ਸ਼ੇਪ ਵੀ ਬਹੁਤ ਸ਼ਾਨਦਾਰ ਹੈ, ਚੋਣ ਵਾਲਾ ਥਣ ਨਹੀਂ ਹੈਗਾ ਵੀ ਜਿਹੜਾ ਜੇ ਕੋਈ ਟਾਈਮ ਵੀ ਲੰਘ ਜੇ ਪਸ਼ੂ ਨੂੰ ਚੋਣ ਲੱਗ ਜੇ ਨਾ ਇਹ ਥਣ 'ਚ ਮਸਟੈਟਸ ਹੋਵੇ, ਕਿਉਂਕਿ ਇਹਦਾ ਮੂੰਹ ਛੇਤੀ ਕਲੋਜ਼ ਹੋ ਜਾਂਦਾ, ਛੇਤੀ ਬੰਦ ਹੋ ਜਾਂਦਾ।
ਹਾਂਜੀ
ਕੱਦ ਕਾਠ ਵਾਲੀ ਬੈੜਾ ਤੇ ਬਾਕੀ ਮੈਲੇ ਮੂਲੇ ਬਾਈ ਕਹਿੰਦਾ ਅਜੇ ਚੱਲੂਗੀ, ਮੈਲੇ ਮੂਲੇ ਚੱਲ ਕੇ ਮੇਰਾ ਖਿਆਲ ਆ ਬਾਹਲਾ ਨਹੀਂ, ਇਹ ਮਤਲਬ ਵੀਹ ਪਲੱਸ ਦੁੱਧ ਕਰ ਜੂਗੀ, ਹੈ ਨਾ?
ਹਾਂਜੀ ਹਾਂਜੀ,
ਆ ਵੀਹ ਪਲੱਸ ਕਰ ਜੂ ਦੁੱਧ। ਤੇ ਬੱਚੇ ਦੋਹਾਂ ਦੇ ਲਾ ਕੇ ਧਾਰਾਂ ਆਪਾਂ ਤੁਹਾਨੂੰ ਮਾਰ ਕੇ ਦਿਖਾ ਦਿੰਦੇ ਹਾਂ।
ਠੀਕ।
ਲੈ ਧਾਰਾਂ ਤੁਹਾਨੂੰ ਸੱਜਣੋ ਇੱਕ ਨੰਬਰ ਵਾਲੀ ਦਾ ਮਾਰ ਕੇ ਦਿਖਾ ਦੇਣਾ ਤੇ ਦੋ ਵਾਲੀ ਦਾ ਬੱਚਾ ਬਾਈ ਹੋਰੀ ਲਾਈ ਜਾਂਦੇ ਆ ਤੇ ਪਿਛਲਿਆਂ ਚੋਂ ਵੀ ਮਾਰ ਦੋ ਜੀ। ਤੇ ਬਾਕੀ ਜਿਹੜੇ ਭਰਾ ਨੂੰ ਪਸੰਦ ਆਊਗੀ ਉਹ ਨੇੜੇ ਆ ਕੇ ਜੇ ਬਾਈ ਤੋਂ ਪਾਸ ਕਰਕੇ ਲੈ ਜਾਓ, ਕਿਉਂਕਿ ਧਾਰਾਂ ਇੱਕ ਰੈਫਰੈਂਸ ਦੇ ਤੌਰ ਤੇ ਆਪਾਂ ਤੁਹਾਨੂੰ ਮਰਵਾ ਕੇ ਦਿਖਾ ਦੇਣਾ ਵੀਡੀਓ 'ਚ। ਚਵਾਈ ਦੀ ਫੋਕੀ ਆ, ਗਾਂਹ ਜੋ ਘੇਰਾ ਹੋਰ ਮਾਰਦੇ, ਪਿਛਲਿਆਂ ਦਾ ਮੋਟੀ ਆ ਚਵਾਈ ਪੂਰੀ। ਚਵਾਈ ਤੁਹਾਨੂੰ ਕਰਾਤੀ ਚੈੱਕ। ਇਹਦੇ ਇੱਕ ਨੰਬਰ ਵਾਲੀ ਦੇ ਪੈਸੇ ਕਿੰਨੇ ਲਵਾਂਗੇ ਬਾਈ? ਬਾਈ ਛੱਡ ਦੇ ਸਾਰਾ।
ਇਹਦਾ ਬਾਈ ਮੁੱਲ ਤਾਂ ਹੈਗਾ ਪੈਂਹਠ ਹਜ਼ਾਰ, ਬਾਹਠ ਹਜ਼ਾਰ ਦੀ ਦੇ ਦਾਂਗੇ,
ਬਾਟ ਦੀ ਦੇ ਦਾਂਗੇ ਤੇ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ, ਮਾਨਤਾਨ ਉਹ 'ਚ ਥੋੜਾ ਬਹੁਤਾ ਹੋ ਜਾਊਗਾ।
ਮਾਨਤਾਨ ਹੋ ਜਾਊਗਾ ਜੀ।
ਇਹ ਬਾਈ ਕਹਿੰਦਾ ਦੇ ਦਾਂਗੇ ਬਾਹਠ ਹਜ਼ਾਰ ਦੀ। ਤੇ ਹੁਣ ਤੁਹਾਨੂੰ ਧਾਰਾਂ ਦਿਖਾ ਦੇਣਾ ਮਾਰ ਕੇ ਆਪਾਂ ਦੋ ਨੰਬਰ ਵਾਲੀ ਦੀ। ਹੁਣ ਇੱਧਰਲੇ ਬੰਨੇ ਵੀ ਗਰੀ ਮਾਰਦੇ ਕੈਮਰਾ, ਤੇ ਹੁਣ ਤੁਹਾਨੂੰ ਦੋ ਨੰਬਰ ਵਾਲੀ ਦਿਖਾ ਦੇਣਾ। ਚਵਾਈ ਚਬੂਈ ਦੀ ਕਿੱਦਾਂ ਦੀ ਆ, ਕੱਦ ਕਾਠ ਦੀ ਵੀ ਚੰਗੀ ਆ।
ਬਹੁਤ ਵਧੀਆ।
ਆ ਜਾ ਉਸਤਾਦ, ਹੁਣ ਦੋ ਵਾਲੀਆਂ ਵੀ ਮਾਰਦੇ। ਤੇ ਪਸਮਾ ਪਸਮੂ ਕਰਾ ਦੀ ਗਰੀ ਚੱਕ ਕੇ, ਪਸਮਾ ਪਸਮੂ ਬਾਹਲਾ ਜ਼ਿਆਦੇ ਆ। ਤੇ ਬਾਕੀ ਥਣ ਦਾ ਸਾਈਜ਼ ਬਾਹਲਾ ਕਾਇਮ ਆ। ਤੇ ਬਾਕੀ ਜਿਹੜੀ ਸ਼ੇਪ ਆ, ਸ਼ੇਪ ਵੀ ਪੂਰੀ ਸ਼ਾਨਦਾਰ ਆ ਗਈ। ਨਾੜਾਂ ਵਾਲਾ ਆਰਡਰ ਆ ਤੇ ਆਰਡਰ ਇਹਦਾ ਆ ਗਿਆ ਬਿਲਕੁਲ ਜੇ ਗੱਲ ਕਰ ਲਈਏ ਫਸਮਾ ਜਾ
ਬਾਲਟੀ ਆ ਲੈ ਲਓ।
ਬਾਬਾ ਉਹ ਜੀ ਮਾਰ ਦੋ ਬਾਈ ਕੋਈ। ਤੇ ਇਹਦਾ ਚੋਣ ਚਵਾਉਣ ਦਿਖਾ ਇੱਕ, ਪਿਛਲਿਆਂ ਚੋਂ ਵੀ ਮਾਰ ਦੇ ਬਾਈ। ਤੇ ਚਵਾਈ ਦੀ ਆ ਗਈ ਫੁੱਲ ਮੋਟੀ ਪਿਛਲੇ ਥਣਾਂ ਦੀ ਚਵਾਈ ਵੀ। ਤੇ ਬਾਕੀ ਗਾਣਿਆਂ ਚੋਂ ਵੀ ਤੁਹਾਨੂੰ ਦਿਖਾ ਦੇਣਾ ਮਾਰ ਕੇ ਕੇਰਾਂ ਹੋਰ, ਪਿਛਲਿਆਂ ਚੋਂ ਕੇਰਾਂ ਹੋਰ ਮਾਰ ਦੇ। ਬਾਕੀ ਜਿਹੜੇ ਭਰਾ ਨੂੰ ਪਸੰਦ ਆਊਗੀ ਉਹ ਨੇੜੇ ਆ ਕੇ ਬਾਈ ਤੋਂ ਪਾਸ ਕਰਕੇ ਵੀ ਲੈ ਜਾਓ, ਛੱਡ ਦਿਓ ਜੀ। ਤੇ ਪਸਮਾ ਪਸਮੂ ਤੇ ਨਾੜਾਂ ਨੂੜਾਂ ਦਿਖਾ ਦੇਗਾ ਜੀ ਆਰਡਰ ਤੇ। ਤੇ ਰੇਟ ਇਹਦਾ ਕੀ ਰਹੂਗਾ ਜੀ?
ਇਹਦਾ ਬਾਈ ਪਝੱਤਰ ਹਜ਼ਾਰ।
ਦੁੱਧ ਕਿੰਨਾ? ਅਠਾਰਾਂ ਕਿਲੋ ਆ ਦੁੱਧ ਇਹਦੇ ਥੱਲੇ ਬਾਈ ਕਹਿੰਦਾ ਹੈਗਾ ਅਠਾਰਾਂ ਲੀਟਰ ਆ,
ਹਾਂਜੀ, ਪਰ ਸੋਲਾਂ ਸਤਾਰਾਂ ਕਹਿ ਕੇ ਦੇਵਾਂਗੇ ਬਾਈ।
ਸਤਾਰਾਂ ਕਹਿ ਕੇ ਬਾਈ ਕਹਿੰਦਾ ਆਪਾਂ ਦੇ ਦਾਂਗੇ, ਜੇ ਦੋ ਟਾਈਮ ਚਾਰ ਟਾਈਮ ਆਪਣੇ ਕੋਲੇ ਆ ਕੇ ਜੋਖ ਕੇ ਲੈ ਜੇ।
ਹਾਂ,
ਕੱਦ ਕਾਠ ਵਾਲੀ ਬੈੜਾ। ਤੇ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਛੇ ਸੌ ਅਠੱਤੀ ਜੀ, ਅੱਸੀ ਪੰਜ ਸੌ ਚਾਲੀ।
ਹਾਂਜੀ, ਆ ਪਿੰਡ ਬਾਈ ਦਾ ਗੱਗੜਪੁਰ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਨੇ ਦੋਨਾਂ ਪਸ਼ੂਆਂ ਚੋਂ ਜਿਹੜਾ ਵੀ ਤੁਹਾਨੂੰ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।